ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਸੁਰਿੰਦਰਪਾਲ ਸਿੰਘ ਵਰਪਾਲ। Amritsar ਸਾਹਿਬ ਦੀ ਪਾਵਨ ਧਰਤੀ ਤੇ ਉਹ ਪੰਜ ਸਰੋਵਰਾਂ ਦੇ ਵਿੱਚੋਂ ਇੱਕ Gurdwara Bibeksar Sahib, ਜਿਹੜੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਗੁਰੂ ਸਾਹਿਬਾਨਾਂ ਨੇ ਪੰਜ Sarovar ਬਣਾਏ ਸਨ, ਉਹਨਾਂ ਵਿੱਚੋਂ ਬਿਬੇਕਸਰ ਸਾਹਿਬ ਦੇ ਅੱਜ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ। ਅੱਜ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ Parkash Purab ਮਨਾਇਆ ਜਾ ਰਿਹਾ ਹੈ ਤੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ Gurdwara Bibeksar Sahib ਦੀਆਂ। ਗੁਰੂ ਹਰਗੋਬਿੰਦ ਪਾਤਸ਼ਾਹ ਦੀ ਇਹ ਚਰਨ ਛੋਹ ਪਾਵਨ ਧਰਤੀ ਹੈ, ਜਿੱਥੇ ਗੁਰੂ ਸਾਹਿਬ ਜੀ ਸ਼ਿਕਾਰ ਖੇਡਣ ਸਮੇਂ ਆਰਾਮ ਕਰਿਆ ਕਰਦੇ ਸਨ, ਤਾਂ ਇੱਥੇ ਹੀ ਸਮੇਂ ਦੇ ਸਿੱਖਾਂ ਦੇ ਨਾਲ ਵਿਚਾਰ ਚਰਚਾ ਵੀ ਉਹਨਾਂ ਵੱਲੋਂ ਕੀਤੀ ਜਾਂਦੀ ਸੀ। ਤਾਂ ਇਸ ਪਾਵਨ Sarovar ਦਾ ਗੁਰੂ ਸਾਹਿਬ ਜੀ ਨੇ ਹੀ ਟੱਕ ਲਾਇਆ ਸੀ। ਤਾਂ ਪੰਜਾਂ ਸਰੋਵਰਾਂ ਦੇ ਵਿੱਚੋਂ ਅਖੀਰਲਾ Sarovar ਮੰਨਿਆ ਜਾਂਦਾ ਏ। ਇਤਿਹਾਸ ਦੇ ਮੁਤਾਬਕ Amritsar ਸਾਹਿਬ ਦੇ ਪਾਵਨ ਧਰਤੀ ਤੇ ਪੰਜ Sarovar ਹਨ, ਤਾਂ ਉਹਨਾਂ ਦੇ ਵਿੱਚੋਂ ਇਹ ਅਖੀਰਲਾ Sarovar ਹੈ। ਤਾਂ ਸਿੱਖ ਸੰਗਤਾਂ ਹਰ ਸਾਲ ਹੀ ਸਾਲਾਨਾ ਜੋੜ ਮੇਲੇ ਤੇ ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਇੱਥੇ ਪਹੁੰਚਦੀਆਂ ਹਨ, ਤਾਂ ਗੁਰੂ ਘਰ ਨਤਮਸਤਕ ਹੋ ਕੇ ਆਪਣੀਆਂ ਆਸਾਂ ਅਤੇ ਮੁਰਾਦਾਂ ਪੂਰੀਆਂ ਕਰਦੀਆਂ ਹਨ। ਤਾਂ ਅੱਜ ਵੀ Parkash Purab ਜਾਹੋ ਜਲਾਲ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਆਓ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ Gurdwara Sahib ਜੀ ਦੇ ਅਤੇ ਜਾਣਦੇ ਹਾਂ ਇੱਥੋਂ ਦਾ ਇਤਿਹਾਸ।
ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਤਿਨ ਸਗਲੀ ਚਿੰਤ ਮਿਟਾਈ। ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ।
ਦਿਆਲ ਪੁਰਖ ਮਿਹਰਵਾਨਾ, ਹਰ ਨਾਨਕ ਸਾਚ ਵਖਾਨਾ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਹਰ ਨਾਨਕ ਸਾਚ ਵਖਾਨਾ, ਹਰ ਨਾਨਕ ਸਾਚ ਵਖਾਨਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਜਨਮ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਵਿੱਚ ਸਾਰੀ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Gurdwara Bibeksar Sahib ਵਿਖੇ ਰਲ ਮਿਲ ਕੇ ਸਾਰੀ ਸੇਵਾ ਹੋ ਰਹੀ ਹੈ। ਜੋ ਵੀ ਸਜਾਵਟ ਦੀ ਸੇਵਾ ਹੈ, ਸਾਰੀ ਸੰਗਤ ਹਰ ਸਾਲ ਬੜੇ ਉਤਸ਼ਾਹ ਨਾਲ ਕਰਦੀ ਹੈ। ਜੋ ਵੀ ਲੰਗਰ ਪਾਣੀ ਆਉਂਦਾ, ਸਾਰੀ ਸੰਗਤ ਲੰਗਰ ਪਾਣੀ ਦਾ ਪ੍ਰਬੰਧ ਵੀ ਸਾਰਾ ਕਰਦੀ ਹੈਗੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ Gurdwara Bibeksar Sahib ਵਿਖੇ ਬੜੀ ਸ਼ਰਧਾ ਭਾਵਨਾ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਸੋ ਸਮੂਹ ਸੰਗਤ ਨੂੰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਇਸ ਵੇਲੇ ਮੌਜੂਦ ਨੇ ਗੁਰਦੁਆਰਾ ਬਿਬੇਕਸਰ ਸਾਹਿਬ ਦੇ ਮੁੱਖ ਗ੍ਰੰਥੀ ਭਾਈ ਹਰਜੀਤ ਸਿੰਘ ਜੀ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Gurdwara Sahib ਦੇ ਇਤਿਹਾਸ ਤੋਂ ਜ਼ਰੂਰ ਸਾਨੂੰ ਜਾਣੂ ਕਰਾਇਓ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ, ਤਿਨਾਂ ਦੇ Parkash Purab ਦੀਆਂ ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹਨ। ਸੋ ਇਸ ਪਾਵਨ ਪਵਿੱਤਰ ਅਸਥਾਨ ਜਿਹਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹਦਾ ਨਾਮ ਗੁਰਦੁਆਰਾ ਸ਼੍ਰੀ ਬਿਬੇਕਸਰ ਸਾਹਿਬ Amritsar ਸਾਹਿਬ, ਜੋ ਕਿ Amritsar ਨਗਰ ਦੇ ਵਿੱਚ ਜੋ ਪੰਜ Sarovar ਜੋ ਸਿੱਖ ਇਤਿਹਾਸ ਦੇ ਅੰਦਰ ਮੌਜੂਦ ਹਨ, ਪੰਜਾਂ ਸਰੋਵਰਾਂ ਦੇ ਵਿੱਚੋਂ ਸਭ ਤੋਂ ਅਖੀਰਲਾ Sarovar ਜਿਹੜਾ ਪੰਜਵਾਂ Sarovar ਹੈ, ਇਸ ਪਾਵਨ ਸਥਾਨ ਦੇ ਉੱਤੇ ਮੌਜੂਦ ਹੈ, ਜਿਹਦਾ ਨਾਮ ਸਤਿਗੁਰੂ ਜੀ ਨੇ ਬਿਬੇਕਸਰ ਰੱਖਿਆ ਸੀ। ਔਰ ਇਸ ਸਥਾਨ ਦੇ ਉੱਤੇ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਜਦੋਂ ਸ਼ਿਕਾਰ ਖੇਡਣ ਨਿਕਲਿਆ ਕਰਦੇ ਸਨ ਤਾਂ ਸੁੱਖ ਆਨੰਦ ਲੈਣ ਵਾਸਤੇ ਕੁਝ ਸਮਾਂ ਵਿਸ਼ਰਾਮ ਕਰਨ ਲਈ ਇਕਾਂਤ ਸਥਾਨ ਜਾਣ ਕਰਕੇ ਇਸ ਸਥਾਨ ਦੇ ਉੱਤੇ ਆਣ ਕਰਕੇ ਟਿਕਦੇ ਸਨ ਔਰ ਕੁਝ ਸਮਾਂ ਆਰਾਮ ਕਰਦਿਆਂ ਹੋਇਆਂ ਉਸ ਤੋਂ ਉਪਰੰਤ ਜਿਹੜੇ ਮੁਖੀ ਸਿੱਖ ਹਨ, ਭਾਈ ਗੁਰਦਾਸ ਜੀ, ਬਾਬਾ ਬਿਧੀ ਚੰਦ ਜੀ, ਬਾਬਾ ਬੁੱਢਾ ਸਾਹਿਬ ਜੀ, ਭਾਈ ਲੰਗਾਹ ਜੀ, ਭਾਈ ਪੈੜਾ ਜੀ ਤੇ ਆਦਿਕ ਮੁਖੀ ਸਿੱਖਾਂ ਦੇ ਨਾਲ ਅਕਾਲ ਪੁਰਖ ਸੰਬੰਧੀ ਵਾਹਿਗੁਰੂ ਜੀ ਦੇ ਜਿਸ ਸੰਬੰਧ ਦੇ ਵਿੱਚ ਗੁਰਮਤਿ ਵਿਚਾਰਾਂ ਜਿਹੜੀਆਂ ਕਰਦੇ ਸਨ, ਬਿਬੇਕ ਦੀਆਂ ਗੱਲਾਂ। ਸੋ ਇਸ ਪ੍ਰਕਾਰ ਗੁਰਮਤਿ ਦੀਆਂ ਗੱਲਾਂ ਕਰਦਿਆਂ ਸਤਿਗੁਰੂ ਜੀ ਨੇ ਇੱਥੇ ਟੱਕ ਵੀ ਲਵਾਇਆ, ਜੋ ਕਿ ਸੰਮਤ 1685 ਈਸਵੀ ਦੇ ਵਿੱਚ ਲਗਭਗ 1600 ਜੋ 8 ਈਸਵੀ ਬਣਦੀ ਹੈ ਸਨ ਦੇ ਵਿੱਚ ਸਤਿਗੁਰੂ ਜੀ ਨੇ ਇੱਥੇ Sarovar ਦੀ ਖੁਦਵਾਈ ਕਰਵਾਈ, ਜੋ ਕਿ ਪੰਜਵਾਂ Sarovar Amritsar ਸਾਹਿਬ ਦਾ ਜਿਹੜਾ ਉਹ ਪ੍ਰਸਿੱਧ ਹੋਇਆ, ਜਿਹਦਾ ਨਾਮ ਬਿਬੇਕ ਸਰ ਰੱਖਿਆ ਗਿਆ। ਸਤਿਗੁਰੂ ਜੀ ਨੇ ਇੱਥੇ ਵਰ ਦਿੱਤਾ ਹੈ ਕਿ ਜਿਹੜਾ ਵੀ ਸਿੱਖ ਬਿਬੇਕ ਦੀ ਪ੍ਰਾਪਤੀ ਚਾਹੁੰਦਾ, ਗਿਆਨ ਦੀ ਪ੍ਰਾਪਤੀ ਚਾਹੁੰਦਾ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਪ੍ਰਤੀ ਜਿਹੜਾ ਰੱਬ ਦਾ ਗਿਆਨ ਜਾਣਨਾ ਚਾਹੁੰਦਾ ਹੈ, ਉਹ ਇੱਥੇ ਆਣ ਕਰਕੇ ਇਸ਼ਨਾਨ ਬਾਣੀ ਕਰੇ, ਬਾਣੀ ਦੇ ਨਾਲ ਜੁੜੇ। ਸੋ ਬਾਣੀ ਦੇ ਨਾਲ ਜੁੜ ਕਰਕੇ ਇੱਥੇ ਅੰਮ੍ਰਿਤ Sarovar ਦਾ ਚੂਲਾ ਲੈ ਕੇ ਇਸ਼ਨਾਨ ਕਰਕੇ ਸੋ ਅਕਾਲ ਪੁਰਖ ਦੀ ਪ੍ਰਾਪਤੀ ਦੀਆਂ ਜਿਹੜੀਆਂ ਗਿਆਨ ਹੈ, ਅਕਾਲ ਪੁਰਖ ਨੂੰ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਗਿਆਨ ਹੈ ਉਹ ਇਸ ਸਥਾਨ ਤੋਂ ਪ੍ਰਾਪਤ ਹੁੰਦਾ ਹੈ। ਬਿਬੇਕ ਤੋਂ ਇਲਾਵਾ ਵੀ ਜੇ ਕੋਈ ਮਨ ਦਾ ਰੋਗੀ ਹੈ, ਜੇ ਕੋਈ ਕਿਸੇ ਪ੍ਰਕਾਰ ਦਾ ਵੀ ਇਸ ਸਥਾਨ ਦੇ ਉੱਤੇ ਕੋਈ ਰੋਗੀ ਆਉਂਦਾ ਹੈ, ਚਾਹੇ ਉਹਦੇ ਤਨ ਦੇ ਚੱਲਣ 'ਚ ਕੋਈ ਮੁਸ਼ਕਲ ਆਉਂਦੀ ਹੈ, ਬੋਲਣ 'ਚ ਮੁਸ਼ਕਲ ਆਉਂਦੀ ਹੈ, ਕੁਛ ਸੰਗਤਾਂ ਸਾਡੇ ਕੋਲ ਨੇੜੇ ਦੀਆਂ ਆਉਂਦੀਆਂ ਵੀ ਹਨ ਇਸ ਸਥਾਨ ਦੇ ਉੱਤੇ। ਗੁਰੂ ਘਰੋਂ ਵੈਸੇ ਵੀ ਕੋਈ ਖਾਲੀ ਨਹੀਂ ਮੁੜਦਾ, ਪਰ ਇੱਥੇ ਇਹ ਵਿਸ਼ੇਸ਼ਤਾ ਹੈ ਕਿ ਜਿਹੜਾ ਮਨ ਦਾ ਰੋਗੀ ਬੱਚਾ ਕਹਿ ਲਈਏ ਤਾਂ ਕਈ ਤੰਦਰੁਸਤੀ ਤੋਂ ਜਿਹੜੇ ਬੱਚੇ ਜਮਾਂਦਰੂ ਜਿਹੜੇ ਤੰਦਰੁਸਤ ਨਹੀਂ ਹੁੰਦੇ, ਤਾਂ ਉਹ ਅਕਾਲ ਪੁਰਖ ਦੀ ਮਿਹਰ ਸਦਕਾ ਇੱਥੇ ਇਸ਼ਨਾਨ ਪਾਣੀ ਕਰਦੇ ਹਨ, ਬਾਣੀ ਦੇ ਨਾਲ ਜੁੜਦੇ, ਕੀਰਤਨ ਸਰਵਣ ਕਰਦੇ ਨੇ ਤੇ ਨਿਸ਼ਚਾ ਰੱਖ ਕੇ ਸਤਿਗੁਰੂ ਜੀ ਦੇ ਅਕੀਦਾ ਰੱਖਦਿਆਂ ਹੋਇਆਂ ਇੱਥੋਂ ਤੰਦਰੁਸਤ ਹੋ ਕਰਕੇ ਜਾਂਦੇ ਹਨ। ਤੇ ਇਹ ਅੱਜ ਵੀ ਸਿੱਖ ਆ ਰਹੇ ਨੇ, ਜਿਹੜੇ ਆਪ ਜੀ ਦੇਖ ਸਕਦੇ ਹੋ ਨੇੜੇ ਜਿਹੜੀਆਂ ਸੰਗਤਾਂ ਨੇ ਨਾ ਰੋਜ਼ ਆਉਣ ਵਾਲੀਆਂ, ਉਹਨਾਂ ਦੇ ਵਿੱਚੋਂ ਬੱਚੇ ਅੱਜ ਵੀ ਆਉਂਦੇ ਨੇ ਜਿਹੜੇ ਕਦੇ ਚੱਲ ਫਿਰ ਵੀ ਨਹੀਂ ਸਨ ਸਕਦੇ, ਪਰ ਉਹ ਅੱਜ ਬੋਲਣ ਤੱਕ ਵੀ ਚਲੇ ਗਏ ਹਨ। ਪਰ ਗੱਲ ਸਾਡੇ ਵਿਸ਼ਵਾਸ ਦੀ ਹੈ। ਸੋ ਇੱਥੇ ਸਤਿਗੁਰੂ ਜੀ ਨੇ ਵਰ ਦਿੱਤਾ ਤੇ ਇਸ ਸਥਾਨ ਦਾ ਨਾਮ ਬਿਬੇਕ ਸਰ ਪ੍ਰਸਿੱਧ ਹੋਇਆ, ਭਾਵ ਕਿ ਗਿਆਨ ਦਾ Sarovar.
ਸੋ ਸਤਿਗੁਰੂ ਜੀ ਦੇ ਇਸ ਪਾਵਨ ਸਥਾਨ ਦਾ ਇਤਿਹਾਸ ਹੈ। ਇੱਥੇ ਕਰੀਰ ਦਾ ਰੁੱਖ ਵੀ ਇੱਕ ਪੁਰਾਤਨ ਮੌਜੂਦ ਹੈ, ਜਿਹਦੀ ਦਿੱਖ ਉਸ ਸਮੇਂ ਦੇ ਹਿਸਾਬ ਨਾਲ ਬਚੀ ਹੋਈ ਹੈ। ਉਹ ਰੁੱਖ ਬਚਿਆ ਜਿਸ ਰੁੱਖ ਦੇ ਨਾਲ ਇਤਿਹਾਸ 'ਚ ਜ਼ਿਕਰ ਆਉਂਦਾ, ਸਤਿਗੁਰੂ ਜੀ ਆਪਣੇ ਜਦੋਂ ਸ਼ਿਕਾਰ ਖੇਡ ਕਰਕੇ ਆਪਣੇ ਘੋੜੇ ਜਿਹੜੇ ਹਨ ਉਹ ਸਤਿਗੁਰੂ ਜੀ ਇੱਥੇ ਬੰਨ੍ਹਦੇ ਹੁੰਦੇ ਸਨ। ਸੋ ਇਸ ਪ੍ਰਕਾਰ ਉਹ ਰੁੱਖ ਵੀ ਜਿਹੜਾ ਦੇਖਣ ਯੋਗ ਹੈ। ਅੱਜ ਵੀ ਸੰਗਤਾਂ ਦੂਰੋਂ ਦੂਰੋਂ ਚੱਲ ਕਰਕੇ ਇਸ ਪਾਵਨ Parkash Purab ਦੇ ਦਿਹਾੜੇ ਦੇ ਉੱਤੇ ਚੱਲ ਕੇ ਆ ਰਹੀਆਂ ਹਨ। ਨਤਮਸਤਕ ਹੋ ਕਰਕੇ ਸੱਖਣੀਆਂ ਝੋਲੀਆਂ ਭਰ ਕੇ ਲਿਜਾ ਰਹੀਆਂ ਨੇ, ਦਾਤਾਂ ਮੰਗਦੀਆਂ ਨੇ। ਅੱਜ ਵੀ ਇਸ ਗੁਰੂ ਘਰ ਤੋਂ ਅਨੇਕਾਂ ਦਾਤਾਂ ਮਿਲਦੀਆਂ ਨੇ ਸੰਗਤਾਂ ਨੂੰ। ਗੱਲ ਭਰੋਸੇ ਦੀ ਹੈ, ਭਰੋਸਾ ਲੈ ਕਰਕੇ ਕੋਈ ਆਵੇ।
ਅੱਜ Parkash Purab ਮਨਾਇਆ ਜਾ ਰਿਹਾ, ਸੰਗਤ ਵੱਡੀ ਤਾਦਾਦ ਦੇ ਵਿੱਚ ਪਹੁੰਚ ਰਹੀ ਹੈ ਜੀ।
ਹਾਂਜੀ, ਇਹ Parkash Purab ਸਾਧ ਸੰਗਤ ਜੀ 5 ਦਿਨ ਤੋਂ ਜਿਹੜੀ ਹੈ ਲਗਾਤਾਰ ਕਥਾ ਆਰੰਭ ਹੋਈ ਹੈ। 17 ਤਰੀਕ ਤੋਂ ਲੈ ਕਰਕੇ 21 ਤਰੀਕ ਤੱਕ ਸਤਿਗੁਰੂ ਜੀ ਦੇ Parkash Purab ਦੇ ਸੰਬੰਧੀ ਜਿਹੜੀ ਕਥਾ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚੋਂ ਥੱਲੇ ਦੀਵਾਨ ਹਾਲ ਵਿਖੇ ਸ਼ਾਮ ਨੂੰ 5 ਤੋਂ 6 ਵਜੇ ਤੱਕ ਸਿੰਘ ਸਾਹਿਬ ਗ੍ਰੰਥੀ ਸਿੰਘ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਸੇਵਾ ਨਿਭਾਈ ਗਈ ਕਥਾ ਦੀ, ਉਹਦੀ ਕੱਲ੍ਹ ਸਮਾਪਤੀ ਹੋਈ ਤੇ ਅੱਜ ਸਾਰਾ ਜਿਹੜਾ ਦਿਨ ਤੋਂ ਅੰਮ੍ਰਿਤ ਵੇਲੇ ਤੋਂ ਜਿਹੜੇ ਅਖੰਡ ਪਾਠ ਸਾਹਿਬ ਦੇ ਭੋਗਾਂ ਤੋਂ ਉਪਰੰਤ ਦੀਵਾਨ ਸ਼ੁਰੂ ਹੋਏ ਹਨ। ਉਹਨਾਂ ਦੇ ਦੀਵਾਨ ਜਿਹੜੇ ਚੱਲ ਰਹੇ ਹਨ ਲਗਾਤਾਰ। ਕੀਰਤਨੀ ਜਥੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਬੀਬੀ ਕੌਲਾਂ ਜੀ ਭਲਾਈ ਕੇਂਦਰ, ਬੀਬੀ ਪਰਮਜੀਤ ਕੌਰ ਪੰਮਾ ਭੈਣ ਜੀ ਤੇ ਆਦਿਕ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੇਨ ਹੈੱਡ ਗ੍ਰੰਥੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ, ਉਹ ਵੀ ਇੱਥੇ ਜ਼ਰੂਰ ਸ਼ਿਰਕਤ ਕਰਨਗੇ। ਸੋ ਇਹ ਸਾਰਾ ਪ੍ਰਬੰਧ ਜਿਹੜਾ ਹੈ, ਸਾਰੀਆਂ ਸੰਗਤਾਂ ਇੱਥੇ ਨਤਮਸਤਕ ਹੋ ਰਹੀਆਂ, ਰਾਤ ਦੇਰ ਤੱਕ ਸਮਾਗਮ ਚੱਲਣੇ ਹਨ। ਸੋ ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਤੇ ਮੈਨੇਜਰ ਸ੍ਰੀ ਦਰਬਾਰ ਸਾਹਿਬ ਜੀ ਦੇ ਸਮੁੱਚੇ ਜਿਹੜਾ ਪ੍ਰਬੰਧ ਹੇਠ ਇਹ ਸਾਰੇ ਸਮਾਗਮ ਕਰਵਾਏ ਜਾ ਰਹੇ ਨੇ, ਜੋ ਆਏ ਸਾਲ ਕਰਵਾਏ ਜਾਂਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਮੁੱਖ ਗ੍ਰੰਥੀ ਭਾਈ ਹਰਜੀਤ ਸਿੰਘ ਜੀ, ਜਿਨ੍ਹਾਂ ਨੇ ਇਸ ਪਾਵਨ ਅਤੇ ਮੁਕੱਦਸ ਸਥਾਨ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਤੇ ਅੱਜ Parkash Purab ਮਨਾਏ ਜਾ ਰਹੇ ਨੇ ਤੇ ਉਹਨਾਂ ਨੇ ਸਿੱਖ ਸੰਗਤ ਨੂੰ ਬਹੁਤ-ਬਹੁਤ ਮੁਬਾਰਕਾਂ ਵੀ ਜਿਹੜੀਆਂ ਉਹ ਦਿੱਤੀਆਂ ਨੇ। ਮਨਪ੍ਰੀਤ ਸਿੰਘ ਆਜ਼ਾਦ ਨਾਲ ਸੁਰਿੰਦਰਪਾਲ ਸਿੰਘ ਵਰਪਾਲ, Amritsar.
ਤੁਰ ਕੀ ਬਾਣੀ ਆਈ ਤਿਨ ਸਗਲੀ।